ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਖਵਿੰਦਰ ਸਿੰਘ ਗਿੱਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਪ੍ਰੋਗਰਾਮ ਸਿਆਸੀ ਚਸ਼ਮਾ ਦੇ ਵਿੱਚ ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਦੇ ਹਾਂ। ਤਾਂ ਅੱਜ ਪੰਜਾਬ ਦੀ ਸਭ ਤੋਂ ਵੱਡੀ ਖਬਰ, ਪੰਜਾਬ ਸਰਕਾਰ ਨੇ ਕੈਬਨਿਟ ਬੈਠਕ ਦੌਰਾਨ ਵੱਡਾ ਫੈਸਲਾ ਲਿਆ। ਉਹਨਾਂ ਨੇ ਲੈਂਡ ਪੂਲਿੰਗ ਸਕੀਮ ਆ ਜਿਹੜੀ, ਉਸ ਤੇ ਮੋਹਰ ਲਗਾ ਦਿੱਤੀ ਹੈ ਮੰਤਰੀ ਮੰਡਲ ਨੇ। ਔਰ ਇਸ ਦੇ ਵਿੱਚ ਹੋਰ ਕੀ ਕੀ ਜਿਹੜੇ ਫੈਸਲੇ ਲਏ ਗਏ ਨੇ ਔਰ ਇਸ ਸਕੀਮ ਦੇ ਨਾਲ ਕਿਸਾਨਾਂ ਨੂੰ ਕੀ ਲਾਭ ਮਿਲਣਗੇ, ਕਿਸਾਨਾਂ ਨੂੰ ਕੀ ਫਾਇਦੇ ਹੋਣਗੇ, ਇਸ ਬਾਬਤ ਚਰਚਾ ਕਰਨ ਦੇ ਲਈ ਹਰ ਰੋਜ਼ ਦੀ ਤਰ੍ਹਾਂ ਮੇਰੇ ਸਹਿਯੋਗੀ ਨੀਲਮ ਸ਼ਰਮਾ ਮੇਰੇ ਨਾਲ ਨੇ। ਨੀਲਮ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਵੱਡਾ ਦਿਨ ਹੈ, ਸੁਨਹਿਰੀ ਅੱਖਰਾਂ ਦੇ ਵਿੱਚ ਇਸ ਦਿਨ ਨੂੰ ਦਰਜ ਕੀਤਾ ਜਾਵੇਗਾ, ਕਿਉਂਕਿ ਅੱਜ ਜਿਹੜੀ ਬੈਠਕ ਹੋਈ ਹੈ ਉਸ ਦੇ ਵਿੱਚ ਲੈਂਡ ਪੂਲਿੰਗ ਜਿਹੜੀ ਸਕੀਮ ਆ ਉਸ ਤੇ ਮੋਹਰ ਲਗਾ ਦਿੱਤੀ ਹੈ ਔਰ ਜਿਹੜੇ ਸੂਬਾ ਪ੍ਰਧਾਨ ਨੇ, ਮੰਤਰੀ ਅਮਨ ਅਰੋੜਾ ਨੇ ਜਿਹੜੇ, ਉਹ ਕਹਿ ਰਹੇ ਨੇ ਕਿ ਕਿਸਾਨਾਂ ਨੂੰ ਇਸ ਦਾ ਫਾਇਦਾ ਹੋਵੇਗਾ।
ਬਿਲਕੁਲ, ਸਰਕਾਰ ਨੇ ਇੱਥੇ ਦਾਅਵੇ ਕੀਤੇ ਹੈ।
ਹੂੰ
2013 ਵਿੱਚ ਇਹ ਸਕੀਮ ਚਰਚਾ ਵਿੱਚ ਆਈ ਸੀ।
ਹੂੰ
ਲੈਂਡ ਪੂਲਿੰਗ ਦਾ ਮਤਲਬ ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ।
ਹੂੰ ਹੂੰ
ਲੈਂਡ ਪੂਲਿੰਗ, ਆਖਰ ਲੈਂਡ ਪੂਲਿੰਗ ਹੁੰਦੀ ਕੀ ਹੈ? ਲੈਂਡ ਪੂਲਿੰਗ ਹੁੰਦੀ ਹੈ, ਜੋ ਜ਼ਮੀਨ ਦੇ ਮਾਲਕ ਹੁੰਦੇ ਨੇ, ਜੋ ਕਿਸਾਨ ਹੈ ਇਸ ਸਮੇਂ ਤੇ, ਉਹ ਸਰਕਾਰ ਨੂੰ ਆਪਣੀ ਜ਼ਮੀਨ ਦੇਣਗੇ ਤੇ ਉਸ ਜ਼ਮੀਨ ਤੇ ਇਨਫਰਾਸਟ੍ਰਕਚਰ ਸਟਰੋਂਗ ਕੀਤਾ ਜਾਵੇਗਾ। ਬਿਜਲੀ, ਪਾਣੀ, ਹੋਰ ਸੀਵਰੇਜ, ਇਸ ਤਰ੍ਹਾਂ ਦੇ ਜੋ ਮੁੱਢਲੀ ਸਹੂਲਤਾਂ ਹੁੰਦੀਆਂ ਨੇ ਉਹ ਸਟਰੋਂਗ ਕੀਤੀਆਂ ਜਾਣਗੀਆਂ, ਹੋਰ ਵਧੀਆ ਤਰੀਕੇ ਨਾਲ ਡਿਵੈਲਪ ਕੀਤਾ ਜਾਵੇਗਾ।
ਹੂੰ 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 ਹੂੰ
ਇਹ ਜਿਹੜਾ ਲੈਂਡ ਪੂਲਿੰਗ ਹੀ ਹੈ, ਇਸ ਦਾ ਨਾ ਉਸ ਦਾ ਮਤਲਬ ਇਹ ਹੈ ਕਿ ਜ਼ਮੀਨ ਲੈ ਕੇ ਉਸ ਨੂੰ ਰੀਡਿਵੈਲਪ ਕਰਨਾ, ਮੁੜ ਤੋਂ ਵਧੀਆ ਤਰੀਕੇ ਨਾਲ ਉਸ ਦਾ ਵਿਕਾਸ ਕਰਨਾ, ਫਿਰ ਜ਼ਮੀਨ ਦੇ ਮਾਲਕ ਨੂੰ ਉਹ ਜ਼ਮੀਨ ਦੇ ਦੇਣਾ।
ਹੂੰ ਹੂੰ ਹੂੰ
ਕੁਝ ਸ਼ਰਤਾਂ ਹੁੰਦੀਆਂ ਇਸ ਦੇ ਨਾਲ, ਇਹ ਤਾਂ ਉਸ ਤੋਂ ਬਾਅਦ ਵਰਤੋਂ ਜ਼ਮੀਨ ਦਾ ਮਾਲਕ ਕਰ ਸਕਦਾ ਹੈ।
ਹੂੰ ਇੱਥੇ ਇੱਕ ਸੋਚਣ ਵਾਲੀ ਗੱਲ ਹੈ ਨੀਲਮ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜ਼ਮੀਨ ਨੂੰ ਆ ਜਿਹੜਾ ਉਸ ਦੇ ਉੱਤੇ ਵਿਕਾਸ ਕਾਰਜਾਂ ਦੇ ਜਾਂ ਪ੍ਰੋਜੈਕਟ ਚਲਾਏ ਜਾਣਗੇ, ਕੀ ਜਿਹੜੀ ਉਹ ਜ਼ਮੀਨ ਆ ਉਹ ਕਿਸਾਨ ਦੇ ਕੋਲੇ ਰਹੂਗੀ, ਸਰਕਾਰ ਦੇ ਵੱਲੋਂ ਉਹ ਲੀਜ਼ ਤੇ ਲਿੱਤੀ ਜਾਵੇਗੀ ਜਾਂ ਫਿਰ ਜਿਹੜਾ ਕਿਸਾਨ ਤੋਂ ਸਰਕਾਰ ਖਰੀਦੇਗੀ ਉਸ ਜ਼ਮੀਨ ਨੂੰ?
ਦੇਖੋ, ਇਹ ਜਿਹੜੀ ਜ਼ਮੀਨ ਹੈ ਇਹ ਸਰਕਾਰ ਲੈ ਲਵੇਗੀ, NOC ਬਕਾਇਦਾ ਬਣੇਗਾ ਇਸ ਦਾ, ਨੋ ਆਬਜੈਕਸ਼ਨ ਸਰਟੀਫਿਕੇਟ।
ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਇਸ ਜ਼ਮੀਨ ਤੇ ਅਗਲੇਰਾ ਕੰਮ ਸ਼ੁਰੂ ਕੀਤਾ ਜਾਵੇਗਾ, ਜੋ ਵੀ ਵਿਕਾਸ ਕਾਰਜ ਹੈ, ਜੇ ਭਾਵੇਂ ਉਸ ਤੇ ਕਲੋਨੀ ਬਣਾਉਣੀ ਹੈ, ਭਾਵੇਂ ਉਸ ਤੇ ਪਾਈਪਾਂ ਪਾਉਣੀ ਹੈ, ਕਿਸੇ ਤਰੀਕੇ ਦਾ ਵੀ ਜੋ ਵੀ ਵਿਕਾਸ ਕਾਰਜ ਹੈ, ਜੇ ਰੀਡਿਵੈਲਪਮੈਂਟ ਜਿਵੇਂ ਉਸ ਨੂੰ ਕਰਨਾ ਹੈ, ਤਾਂ ਇਹ ਇਸ ਦੇ ਲਈ ਪੂਰਾ ਕ੍ਰਾਈਟੇਰੀਆ ਹੋਵੇਗਾ।
ਹੂੰ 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 ਹੂੰ
ਜਿਵੇਂ 4 ਜ਼ਿਲ੍ਹਿਆਂ ਦੇ ਲਈ ਇਹ ਪ੍ਰਸਤਾਵ ਰੱਖਿਆ ਗਿਆ ਹੈ, 50 ਤੋਂ ਜ਼ਿਆਦਾ ਪਿੰਡਾਂ ਦੇ ਲਈ ਪ੍ਰਸਤਾਵ ਰੱਖਿਆ ਗਿਆ ਤੇ 24,000 ਤੋਂ ਜ਼ਿਆਦਾ ਏਕੜ ਦੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਕਰਨ ਦਾ ਪ੍ਰਸਤਾਵ ਰੱਖਿਆ ਗਿਆ।
ਹੂੰ
ਤੇ ਐਕਵਾਇਰ ਕੀ ਹੁੰਦਾ?
ਹੂੰ
ਐਕਵਾਇਰ ਹੁੰਦਾ ਜਿਹੜੀ ਕੀਮਤ ਕਿਸਾਨ ਕਹਿੰਦੇ ਨੇ ਉਹ ਦੇਣੀ ਪੈਂਦੀ ਹੈ।
ਪਰ ਆਪਾਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਹੋਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕੋਲੇ ਖਬਰਾਂ ਆਪਾਂ ਨੇ ਦੇਖੀਆਂ ਨੇ ਕਿ ਕਿਸਾਨਾਂ ਨੇ ਪ੍ਰਸ਼ਾਸਨ ਦਾ ਵਿਰੋਧ ਕੀਤਾ।
ਬਿਲਕੁਲ।
ਕਿਸਾਨਾਂ ਦਾ ਇਲਜ਼ਾਮ ਇਹ ਸੀ ਕਿ ਸਰਕਾਰ ਦੇ ਵੱਲੋਂ ਉਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਯਾਨੀ ਕਿ ਪੈਸੇ ਆ ਉਹ ਪੂਰੇ ਨਹੀਂ ਦਿੱਤੇ ਜਾ ਰਹੇ।
ਤੁਸੀਂ ਦੇਖਿਆ ਕਿ ਨੈਸ਼ਨਲ ਹਾਈਵੇਜ਼ ਲਈ ਜਦੋਂ ਜ਼ਮੀਨਾਂ ਐਕਵਾਇਰ ਹੋਈਆਂ ਤਾਂ ਅਜਿਹੀ ਕੋਈ ਸਥਿਤੀ ਪੈਦਾ ਤਾਂ ਨਹੀਂ ਹੋ ਸਕਦੀ ਕਿ ਅਜਿਹੇ ਕੋਈ ਚਾਂਸ ਤੁਹਾਨੂੰ ਨਜ਼ਰ ਆ ਰਹੇ ਨੇ ਕਿ ਉਹੀ ਕੰਮ ਬਿਲਕੁਲ ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਦੇਖਿਆ ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਸੀ, ਤਾਂ ਉੱਦਾਂ ਦਾ ਕੁਝ ਇੱਥੇ ਨਜ਼ਰ ਆ ਰਿਹਾ ਤੁਹਾਨੂੰ?
ਜੀ। ਦੇਖੋ, ਪੰਜਾਬ ਸਰਕਾਰ ਨੇ ਉਹ ਸਮਾਂ ਦੇਖਿਆ ਜਦੋਂ ਵਿਰੋਧ ਹੋ ਰਿਹਾ ਸੀ ਤੇ ਇਥੋਂ ਤੱਕ ਕਿ ਜੋ ਵਰਕਰ ਆਏ ਹੋਏ ਸੀ ਇੱਥੇ, ਉਹਨਾਂ ਦਾ ਵੀ ਵਿਰੋਧ ਕਰਦੇ ਹੋਏ ਪੰਜਾਬ ਦੇ ਲੋਕ ਨਜ਼ਰ ਆਏ, ਕਿਉਂਕਿ ਉਹ ਜਿਹੜੀ ਜ਼ਮੀਨ ਦੀ ਵੰਡ ਹੋ ਰਹੀ ਸੀ, ਉਹ ਕੀ ਹੋ ਰਿਹਾ ਸੀ, ਅੱਧੀ ਜ਼ਮੀਨ ਹਾਈਵੇ ਦੇ ਇੱਕ ਪਾਸੇ ਰਹਿ ਰਹੀ ਸੀ, ਅੱਧੀ ਜ਼ਮੀਨ ਦੂਜੇ ਪਾਸੇ ਰਹਿ ਰਹੀ ਸੀ ਤੇ ਮੋਟਰ ਇੱਕ ਪਾਸੇ ਰਹਿ ਗਈ, ਦੂਜੇ ਪਾਸੇ ਕਿਵੇਂ ਪਾਣੀ ਪਹੁੰਚਾਏਗਾ ਕਿਸਾਨ?
ਵਿਰੋਧ ਹੋ ਰਿਹਾ ਸੀ। ਹੂੰ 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 ਦੂਜੇ ਪਾਸੇ ਰਹਿ ਗਈ ਸੀ।
ਚੁਣੌਤੀਆਂ ਬਹੁਤ ਸਾਰੀਆਂ ਸੀ। ਤੇ ਜਿਵੇਂ ਹਾਈਵੇ ਦੀ ਜਿਵੇਂ ਮੈਂ ਗੱਲ ਕਰ ਰਹੀ, ਹਾਈਵੇ ਜਾਂ ਫਲਾਈਓਵਰ ਜੋ ਵੀ ਉੱਥੋਂ ਨਿਕਲੇਗਾ ਤੇ ਕਿਸਾਨ ਨੂੰ ਦੂਜੀ ਜਿਹੜਾ ਪਾਰਟ ਹੈ ਉਸ ਜ਼ਮੀਨ ਦਾ, ਉੱਥੇ ਪਹੁੰਚਣ ਦੇ ਲਈ ਕਾਫੀ ਘੁੰਮ ਕੇ ਜਾਣਾ ਪੈਣਾ।
ਘੁੰਮਣ ਘੇਰੀ ਦੇ ਵਿੱਚ ਪੈ ਚੁੱਕੇ ਸੀ ਯਾਨੀ ਕਿ ਕਿਸਾਨ।
ਬਿਲਕੁਲ ਬਿਲਕੁਲ, ਉਹ ਇੱਕ ਚੈਲੰਜ ਕਿਸਾਨਾਂ ਦੇ ਸਾਹਮਣੇ।
ਹੂੰ ਹੂੰ ਹੂੰ
ਤੇ ਇਸ ਤੋਂ ਇਲਾਵਾ ਜੋ ਰਕਮ ਕਿਸਾਨਾਂ ਨੇ ਮੰਗੀ, ਉਹ ਵੀ ਨਹੀਂ ਮਿਲ ਰਹੀ, ਬਣਦਾ ਮੁਆਵਜ਼ੇ ਦੀ ਮੰਗ ਕਰ ਰਹੇ ਸੀ ਕਿਸਾਨ।
ਹੂੰ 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 ਹੂੰ
ਤਾਂ ਇਸ ਸਕੀਮ ਨੂੰ ਜਦੋਂ ਅੱਜ ਲਿਆਈ ਪੰਜਾਬ ਸਰਕਾਰ, ਪੰਜਾਬ ਕੈਬਨਿਟ ਨੇ ਮਨਜ਼ੂਰੀ ਦਿੱਤੀ, ਤਾਂ ਇਹੀ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸਪਸ਼ਟ ਕੀਤਾ ਹੈ ਇੱਥੇ ਕਿ ਇੱਥੇ ਐਕਵਾਇਰ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋਵੇਗੀ।
ਹੂੰ ਹੂੰ
ਜਦੋਂ ਤੱਕ ਕਿਸਾਨ ਨਹੀਂ ਕਿਸੇ ਤਰੀਕੇ ਦੀ ਇਜਾਜ਼ਤ ਦਿੰਦਾ ਜਾਂ ਲੈਂਡ ਓਨਰ ਜੋ ਉਸ ਜ਼ਮੀਨ ਦਾ ਮਾਲਕ ਹੈ, ਉਹ ਜਦੋਂ ਤੱਕ ਇਜਾਜ਼ਤ ਨਹੀਂ ਦਿੰਦਾ, ਤਾਂ ਇਸ ਸਕੀਮ ਦੀ ਸ਼ੁਰੂਆਤ ਨਹੀਂ ਕੀਤੀ ਜਾਵੇਗੀ। ਇਹ ਕਿਸਾਨ ਦੇ ਵਿਕਾਸ ਦੇ ਲਈ ਹੈ, ਇੱਕ ਇਨਕਮ ਸੋਰਸ ਦੇ ਵਜੋਂ ਵੀ ਹੈ, ਇਹ ਵੀ ਦਾਅਵਾ ਕੀਤਾ ਗਿਆ ਤੇ ਜ਼ਮੀਨ ਸੁਰੱਖਿਅਤ ਰਹੇਗੀ।
ਹੂੰ
ਸਭ ਤੋਂ ਵੱਡੀ ਗੱਲ ਇਹ ਕਹੀ ਹੈ ਕੈਬਨਿਟ ਮੰਤਰੀ ਅਮਨ ਅਰੋੜਾ ਨੇ।
ਹੂੰ ਹੂੰ ਵੀ ਜ਼ਮੀਨ ਸੁਰੱਖਿਅਤ ਰਹੇਗੀ। ਹੂੰ
ਬਿਲਕੁਲ, ਜ਼ਮੀਨ ਕਿਸਾਨਾਂ ਦੀ ਸੁਰੱਖਿਅਤ ਰਹੇਗੀ ਤੇ ਉਸ ਦੇ ਨਾਲ ਮੁਨਾਫਾ ਹੋਵੇਗਾ ਆਉਣ ਵਾਲੇ ਸਮੇਂ ਵਿੱਚ।
ਹੂੰ
ਹੁਣ ਇੱਕ ਐਗਜ਼ਾਮਪਲ ਲਓ ਤੁਸੀਂ, ਮੰਨ ਲਓ ਇੱਕ ਜ਼ਮੀਨ ਦਾ ਟੁਕੜਾ ਹੈ ਤੇ ਉਹ ਤੁਹਾਨੂੰ ਕਿਸ ਜੋ ਵੀ ਰੇਟ ਜੋ ਚੱਲ ਰਿਹਾ ਤੁਸੀਂ ਉਸ ਨੂੰ ਸੈਲ ਕਰਦੇ ਹੋ, ਠੀਕ ਹੈ, ਪਰ ਉਸ ਦੇ ਉੱਪਰ ਜੇਕਰ ਤੁਸੀਂ ਕੁਝ ਹੋਰ ਬਣਾ ਕੇ, ਕੋਈ ਹੋਰ ਫੈਸਿਲਿਟੀਜ਼ ਦੇ ਕੇ, ਖਾਸ ਤੌਰ ਤੇ ਬਿਜਲੀ, ਪਾਣੀ, ਸੜਕਾਂ, ਜੋ ਇਹ ਵਿਕਾਸ ਕਾਰਜ ਮੈਂ ਕਹਿ ਰਹੀ ਹਾਂ, ਵਿਕਾਸ ਕਾਰਜ ਉਸ ਜ਼ਮੀਨ ਤੇ ਹੋਏ ਹੁੰਦੇ ਹੈ, ਕਲੋਨੀਆਂ ਬਕਾਇਦਾ ਕੱਟੀ ਹੋਈ ਹੈ, ਬਿਲਕੁਲ ਸਰਕਾਰ ਤੋਂ ਮਨਜ਼ੂਰੀ ਮਿਲੀ ਹੋਈ ਹੈ, ਤਾਂ ਉਸ ਜ਼ਮੀਨ ਦੀ ਕੀਮਤ ਤਾਂ ਮਿਲੇਗੀ ਮਿਲੇਗੀ, ਇਸ ਤੋਂ ਇਲਾਵਾ ਜੋ ਉੱਪਰ ਲੱਗਿਆ, ਜੋ ਖਰਚਾ ਹੋਇਆ, ਉਸ ਦੀ ਕੀਮਤ ਵੀ ਮਿਲੇਗੀ।
ਹੂੰ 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 ਕੋਈ ਵੀ ਪ੍ਰੋਜੈਕਟ ਲੱਗ ਸਕਦਾ। ਹੂੰ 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 ਓਕੇ।
ਇਹ ਸਰਕਾਰ ਵੱਲੋਂ ਪੂਰਾ ਦਾਅਵਾ ਵੀ ਕੀਤਾ ਗਿਆ। ਇਸ ਸਕੀਮ ਵਿੱਚ ਹੁੰਦਾ ਵੀ ਇਹੀ ਹੈ, 2013 ਵਿੱਚ ਜਦੋਂ ਚਰਚਾ ਵਿੱਚ ਆਈ ਸੀ ਕਿ ਜ਼ਮੀਨ ਦੇ ਮਾਲਕ ਤੋਂ ਜ਼ਮੀਨ ਲੈ ਲੈਣਾ, ਫਿਰ ਉਸ ਜ਼ਮੀਨ ਦਾ ਵਿਕਾਸ ਕਰਨਾ, ਰੀਡਿਵੈਲਪਮੈਂਟ ਕਹਿੰਦੇ ਆ ਉਸ ਨੂੰ, ਤਾਂ ਉਸ ਦਾ ਵਿਕਾਸ ਕਰਨਾ, ਫਿਰ ਉਸ ਤੋਂ ਬਾਅਦ ਫਿਰ ਵਾਪਸ ਦੇ ਦੇਣੀ ਉਸ ਨੂੰ, ਜ਼ਮੀਨ ਦੇ ਮਾਲਕ ਨੂੰ, ਫਿਰ ਆਪਣੇ ਤਰੀਕੇ ਵਰਤੋਂ ਵੀ ਕਰ ਸਕਦਾ। ਇਸ ਦੇ ਵਿੱਚ ਮੁਨਾਫਾ ਐਕਚੁਅਲੀ ਦੋਹਾਂ ਦਾ ਹੁੰਦਾ ਹੈ।
ਵਾਕਈ ਨੀਲਮ, ਵਾਕਈ, ਕਿਉਂਕਿ ਜਦੋਂ ਇਹ ਕਿਸਾਨ ਖਬਰ ਸੁਣਦੇ ਨੇ, ਕਿਸਾਨਾਂ ਨੇ ਜਿਵੇਂ ਹੀ ਇਹ ਖਬਰ ਸੁਣੀ ਹੋਊਗੀ ਤਾਂ ਕਿਸਾਨ ਇਹ ਜ਼ਰੂਰ ਗੱਲ ਸੋਚਦਾ, ਹਰ ਕੋਈ ਕਿਸਾਨ ਸੋਚਦਾ ਵੀ ਸਰਕਾਰ ਤਾਂ ਕਹਿ ਰਹੀ ਆ ਕਿ ਅਸੀਂ ਜੀ ਵਰਤੋਂ ਕਰਕੇ ਜ਼ਮੀਨ ਨੂੰ ਵਾਪਸ ਕਰ ਦਿਆਂਗੇ, ਪਰ ਇਹ ਵਾਕਈ ਐਕਚੁਅਲ ਦੇ ਵਿੱਚ ਇਦਾਂ ਦਾ ਕੁਝ ਹੋਣ ਵਾਲਾ ਜਾਂ ਫਿਰ ਕਿਸਾਨ ਆਪਣੀ ਜ਼ਮੀਨ ਤੋਂ ਹੱਥ ਧੋ ਬੈਠਣਗੇ?
ਬਿਲਕੁਲ।
ਕਿਉਂਕਿ ਕਿਸਾਨ ਵੀ ਇਹ ਗੱਲ ਸੋਚ ਰਹੇ ਨੇ ਨਾ।
ਦੇਖੋ, ਬਿਲਕੁਲ ਕਿਸਾਨ ਸੋਚ ਰਹੇ ਇਹੀ ਗੱਲ। ਤਾਂ ਇਸ ਦੇ ਲਈ ਬਕਾਇਦਾ ਜਦੋਂ NOC ਬਣੇਗਾ ਤਾਂ ਉਸ ਦੇ ਵਿੱਚ ਗੱਲ ਹੀ ਇਹ ਹੋਵੇਗੀ, ਸਕੀਮ ਦੇ ਵਿੱਚ ਜਦੋਂ ਬਿਲਕੁਲ ਸਾਰੀਆਂ ਸ਼ਰਤਾਂ ਤੈਅ ਹੋਣਗੀਆਂ।
ਸਾਰੀਆਂ ਸ਼ਰਤਾਂ ਤੈਅ ਹੋਣਗੀਆਂ ਯਾਨੀ ਕਿ। ਹੂੰ
ਇਵਨ ਜਦੋਂ ਉਹ ਵਾਪਸ ਕੀਤੀ ਜਾਵੇਗੀ ਉਸ ਜ਼ਮੀਨ ਦੇ ਮਾਲਕ ਨੂੰ ਉਹ ਜ਼ਮੀਨ, ਉਸ ਦੇ ਵਿੱਚ ਵੀ ਕੁਝ ਸ਼ਰਤਾਂ ਲਗਾਈਆਂ ਜਾਣਗੀਆਂ, ਯਾਨੀ ਕਿ ਮੁਨਾਫਾ ਸਾਰੀ ਸਾਈਡ ਤੋਂ ਹੋਵੇਗਾ, ਕਿਉਂਕਿ ਸਰਕਾਰ ਲੈ ਰਹੀ ਹੈ ਇਸ ਜ਼ਮੀਨ ਨੂੰ ਤੇ ਉੱਥੇ ਵਿਕਾਸ ਕਾਰਜ ਕੀਤੇ ਜਾ ਰਹੇ ਨੇ।
ਹੂੰ ਹੂੰ ਹੂੰ
ਇਸ ਦੇ ਨਾਲ ਸੂਬੇ ਦਾ ਵੀ ਵਿਕਾਸ ਹੋਵੇਗਾ ਜੋ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ, ਨਾਲ ਹੀ ਕਿਸਾਨਾਂ ਦੀ ਇਨਕਮ ਨੂੰ ਵਧਾਉਣ ਦਾ ਵੀ ਇੱਕ ਜ਼ਰੀਆ ਜ਼ਰੂਰ ਬਣਾਇਆ ਜਾ ਰਿਹਾ।
ਹੂੰ ਸੋ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕਿਸਾਨਾਂ ਨੂੰ ਕੀ ਕੀ ਲਾਭ ਹੁੰਦੇ ਨੇ ਔਰ ਗਵਰਨਮੈਂਟ ਉਹਨੂੰ ਕਿੱਦਾਂ ਮੈਨੇਜ ਕਰਦੀ ਆ, ਕਿੱਦਾਂ ਦਾ ਵਿਰੋਧ ਹੋਣ ਵਾਲਾ ਜਾਂ ਉਹ ਸਹੀ ਢੰਗ ਦੇ ਨਾਲ ਜ਼ਮੀਨ ਆ ਜਿਹੜੀ ਕਿਸਾਨ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ।
ਬਿਲਕੁਲ ਜੀ ਜੀ ਜੀ
ਹੁਣ ਆਪਾਂ ਗੱਲ ਕਰਦੇ ਹਾਂ ਲੁਧਿਆਣਾ ਜ਼ਿਮਨੀ ਚੋਣ ਦੀ।
ਜੀ
ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਵੀ ਜਿਹੜਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਔਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਵੀ ਆਪਣਾ ਉਮੀਦਵਾਰ ਲੈ ਕੇ ਪਹੁੰਚੇ ਸੀ, ਨਾਮਜ਼ਦਗੀ ਪੱਤਰ ਦਾਖਲ ਕਰਨੇ ਸੀ।
ਬਿਲਕੁਲ।
ਉਧਰ ਫਿਰ ਜਿਹੜੇ ਕੇਂਦਰੀ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਨਾਲ ਟੱਕਰੇ ਹੋ ਗਏ। ਵੈਸੇ ਖਬਰਾਂ ਦੇ ਵਿੱਚ ਜਦੋਂ ਕੋਈ ਪੰਜਾਬ ਮੁੱਦੇ ਦੀ ਗੱਲ ਚੱਲਦੀ ਹੈ ਤਾਂ ਇੱਕ ਦੂਜੇ ਦੇ ਉੱਤੇ ਕਰਾਰੇ ਤੰਜ ਕੱਸ ਆਪਾਂ ਦੇਖਿਆ।
ਇਹ ਜੀ ਇੱਕ ਤਸਵੀਰ ਨਾ ਪਹਿਲਾਂ ਸਾਹਮਣੇ ਆਈ ਸੀ ਲਖਵਿੰਦਰ, ਜਦੋਂ ਬਿਕਰਮ ਮਜੀਠੀਆ ਤੇ ਸਿੱਧੂ ਮਿਲਦੇ ਹੋਏ ਨਜ਼ਰ ਆਏ ਸੀ।
ਹਾਂ ਹਾਂ, ਜੱਫੀ ਪਾ ਕੇ ਮਿਲਦੇ ਸੀ ਇੱਕ ਦੂਜੇ ਨੂੰ।
ਬਿਲਕੁਲ ਪੁਰਾਣੇ ਯਾਰ ਇੱਕ ਤਾਂ ਉਤੋਂ ਜਦੋਂ ਆਮੋ ਸਾਹਮਣੇ ਉੱਥੇ ਹੋਏ ਤਾਂ ਗਲੇ ਮਿਲਦੇ ਹੋਏ ਨਜ਼ਰ ਆਏ।
ਹਾਂ ਹਾਂ
ਬਹੁਤ ਖੂਬਸੂਰਤ ਤਸਵੀਰ ਸੀ ਉਹ, ਆਪਣੇ ਆਪ ਵਿੱਚ ਕੋਈ ਦੋ ਰਾਵਾਂ ਨਹੀਂ ਹੈ।
ਹਾਂ,
ਤੇ ਉਸੇ ਤਰੀਕੇ ਦੀ ਜਿਸ ਤਸਵੀਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਉਸੇ ਤਰੀਕੇ ਦੀ ਹੈ, ਕਿਉਂਕਿ ਦੇਖੋ ਸਿਆਸੀ ਤੌਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਆਮੋ ਸਾਹਮਣੇ ਜ਼ਰੂਰ ਨੇ, ਪਰ ਇਸ ਤਰ੍ਹਾਂ ਦੀਆਂ ਤਸਵੀਰਾਂ ਇਹ ਮੈਸੇਜ ਵੀ ਦਿੰਦੀਆਂ ਨੇ ਕਿ ਇਸ ਤਰ੍ਹਾਂ ਉਹਨਾਂ ਅੰਦਰ ਕੋਈ ਮਨ ਮੁਟਾਅ ਨਹੀਂ ਹੈ।
ਅੱਜ ਬਿਲਕੁਲ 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 ਆਪਸੀ ਭਾਈਚਾਰ ਸਾਂਝ ਦਾ, ਹਾਂ ਵੀ ਜਾਣੀ ਕਿ ਆਪਸੀ ਭਾਈਚਾਰਕ ਸਾਂਝ ਦਾ ਇਹ ਸੁਨੇਹਾ ਦਿੰਦੀ ਸੀ ਤਸਵੀਰ।
ਬਿਲਕੁਲ ਬਿਲਕੁਲ
ਜਿਸ ਤਰ੍ਹਾਂ ਕਿ ਜਿਹੜੇ ਮੰਤਰੀ ਰਵਨੀਤ ਸਿੰਘ ਬਿੱਟੂ ਨੇ, ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪੈਰੀ ਹੱਥ ਲਗਾ ਕੇ, ਭਾਵ ਪੈਰੀ ਹੱਥ ਪੈਰਾਂ ਨੂੰ ਛੋਹ ਕੇ ਉਹਨਾਂ ਨੇ ਆਸ਼ੀਰਵਾਦ ਲਿਆ ਔਰ ਉਸ ਤੇ ਹਾਸੇ ਅੰਦਾਜ਼ ਦੇ ਵਿੱਚ ਉਹਨਾਂ ਨਾਲ ਗੱਲਾਂ ਵੀ ਮਾਰੀਆਂ ਔਰ ਉਸ ਸਮੇਂ ਸਾਰੇ ਉੱਥੇ ਖੁਸ਼ ਨਜ਼ਰ ਆ ਰਹੇ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ। ਇਹ ਇੱਕ ਖੂਬਸੂਰਤ ਤਸਵੀਰ ਕਹਿੰਦੇ ਇਸ ਨੂੰ ਸਿਆਸਤ ਦੇ ਵਿਚਾਲੇ ਆਉਂਦੀ ਹੈ।
ਖੂਬਸੂਰਤ ਤਸਵੀਰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਆਪਣੀ ਵਿਭਿੰਨਤਾ ਕਹਿ ਸਕਦੇ ਹਾਂ, ਚਾਹੇ ਉਹ ਪੰਜਾਬ, ਹਰਿਆਣਾ, ਰਾਜਸਥਾਨ, ਬੇਸ਼ੱਕ ਸਾਡੇ ਸੂਬੇ ਵੱਖੋ ਵੱਖਰੇ ਨੇ, ਬੇਸ਼ੱਕ ਸਾਡੇ ਪੰਜਾਬ ਦੀ ਉਹ ਗੱਲ ਕਰ ਲਈਏ ਆਪਾਂ, ਜਿਹੜੇ ਕਹਿ ਸਕਦੇ ਹਾਂ ਕਿ ਏਰੀਏ ਨੇ ਉਹ ਵੱਖੋ ਵੱਖਰੇ ਨੇ, ਪਰ ਲੇਕਿਨ ਸਾਡੀ ਭਾਈਚਾਰਕ ਜਿਹੜੀ ਸਾਂਝ ਆ ਉਹ ਹਮੇਸ਼ਾ ਦੀ ਤਰ੍ਹਾਂ ਬਣੀ ਹੋਈ ਆ, ਹਨਾ।
ਬਿਲਕੁਲ ਬਿਲਕੁਲ। ਤਾਂ ਹੁਣ ਲੁਧਿਆਣਾ ਦੀ ਜਦੋਂ ਤੁਸੀਂ ਗੱਲ ਕੀਤੀ ਹੈ ਤਾਂ ਲੁਧਿਆਣਾ ਜ਼ਿਮਨੀ ਚੋਣਾਂ ਦੇ ਵਿੱਚ ਹੁਣ ਅੱਜ ਨਾਮਜ਼ਦਗੀ ਦਾ ਆਖਰੀ ਦਿਨ ਸੀ।
ਬਿਲਕੁਲ, ਹਾਂ,
ਬੀਜੇਪੀ ਦੇ ਉਮੀਦਵਾਰ ਨੇ ਅੱਜ ਆਪਣਾ ਨੋਮੀਨੇਸ਼ਨ ਜਿਹੜਾ ਫਾਰਮ ਹੈ ਉਹ ਫਿਲ ਕਰ ਦਿੱਤਾ ਹੈ।
ਉਹਨਾਂ ਨੇ ਫਾਰਮ ਭਰਤੇ।
ਇਸ ਤੋਂ ਪਹਿਲਾਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ, ਕਾਂਗਰਸ ਦੇ ਉਮੀਦਵਾਰ ਭਰ ਚੁੱਕੇ ਨੇ ਫਾਰਮ।
ਹੂੰ ਹੂੰ ਹੂੰ
ਤੇ ਨੋਮੀਨੇਸ਼ਨ ਜਦੋਂ ਅੱਜ ਫਾਈਲ ਕੀਤਾ ਤਾਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਆਪ ਨਾਲ ਮੌਜੂਦ ਸੀ, ਸੁਨੀਲ ਜਾਖੜ ਮੌਜੂਦ ਸੀ, ਤੇ ਜੋ ਪ੍ਰਚਾਰ ਕਰਨਾ, ਸਟਾਰ ਪ੍ਰਚਾਰਕ ਜੋ ਹੁਣ ਪੰਜਾਬ ਵਿੱਚ ਆਉਣਗੇ, ਅਨੁਰਾਗ ਠਾਕੁਰ, ਬਹੁਤ ਸਾਰੇ ਮੰਤਰੀ ਆਉਣਗੇ ਜੋ ਪ੍ਰਚਾਰ ਕਰਨਗੇ ਲੁਧਿਆਣਾ ਵੈਸਟ ਲਈ।
ਹੂੰ ਸੁਨੀਲ ਜਾਖੜ ਮੌਜੂਦ ਸੀਗੇ। ਹੂੰ ਹੂੰ ਹੂੰ
ਤੇ ਲੁਧਿਆਣਾ ਵਿੱਚ ਹੁਣ ਜੋ ਚੋਣ ਹੋਣ ਜਾ ਰਹੀ ਹੈ, ਤਾਂ ਇਸੀ ਗੱਲ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਬਹੁਤ ਸਾਰੇ ਇਹ ਪ੍ਰਚਾਰਕ ਆਉਣਗੇ ਜੋ ਹੋਰ ਸੂਬਿਆਂ ਦੇ ਵਿੱਚ ਵੀ ਪਹੁੰਚਦੇ ਨੇ ਇਲੈਕਸ਼ਨ ਦੇ ਸਮੇਂ ਤੇ, ਨੈਸ਼ਨਲ ਲੈਵਲ ਦੇ ਉਹ ਪ੍ਰਚਾਰਕ ਨੇ ਤੇ ਉਹ ਪੰਜਾਬ ਵਿੱਚ ਆਉਣਗੇ, ਤਾਂ ਕਿੰਨੀ ਵੱਡੀ ਚੁਣੌਤੀ, ਕਿਸ ਤਰ੍ਹਾਂ ਦਾ ਗਰਾਊਂਡ ਇਸ ਸਮੇਂ ਬੀਜੇਪੀ ਤਿਆਰ ਕਰਨ ਦੇ ਵਿੱਚ ਇਸ ਸਮੇਂ ਲੱਗੀ ਹੋਈ ਹੈ। 2027 ਜਿਵੇਂ ਆ ਰਿਹਾ, ਇੱਕ ਤਾਂ ਸੱਤਾ ਧਿਰ ਦੀ ਸਾਖ ਦਾ ਤੇ ਹੈ ਹੀ, ਉਥੇ ਹੀ ਬੀਜੇਪੀ ਦੀ ਜੋ ਪਰਸੈਂਟੇਜ ਆਈ ਸੀ ਇਸ ਵਾਰੀ ਵੋਟ ਵਿੱਚ, ਉਹ ਵਧਿਆ ਸੀ ਵੋਟ ਸ਼ੇਅਰ, ਤੇ ਇਸ ਵਾਰ ਉਹਨਾਂ ਨੇ ਸਿਰਫ ਵਧਾਉਣਾ ਨਹੀਂ ਹੈ, ਇਸ ਵਾਰ ਉਹ ਸੱਤਾ ਵਿੱਚ ਆਉਣ ਦੀ ਪੂਰੀ ਕੋਸ਼ਿਸ਼ ਕਰੇਗੀ।
ਹੂੰ ਵਧੀਆ ਸੀ ਵੋਟ ਸ਼ੇਅਰ। ਹੂੰ ਹੂੰ ਯਾਨੀ ਕਿ ਕੇਂਦਰ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਵੀ ਇਸ ਵਾਰ ਇਸ ਸੀਟ ਨੂੰ ਚੱਕ ਲਈਏ ਔਰ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਵਿਧਾਨ ਸਭਾ ਨੇ ਉਹਨਾਂ ਨੂੰ ਵੀ ਫਤਿਹ ਕਰ ਦਈਏ।
ਬਿਲਕੁਲ ਬਿਲਕੁਲ, ਜਿੱਤ ਦਾ ਦਾਅਵਾ ਅੱਜ ਕਰਦੇ ਹੋਏ ਕੇਂਦਰੀ ਮੰਤਰੀ ਆਪ ਨਜ਼ਰ ਆਏ ਹੈ, ਤਾਂ ਫਿਰ ਹੁਣ ਉਮੀਦ ਇਹ ਕਰ ਰਹੇ ਨੇ ਉਹ ਕਿ 2027 ਸਾਡਾ ਹੋ ਸਕਦਾ ਹੈ, ਕਿਉਂਕਿ ਇਹ ਇੱਕ ਸੈਮੀਫਾਈਨਲ ਦੀ ਤਰ੍ਹਾਂ ਹੈ।
ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
2027 ਤੋਂ ਪਹਿਲਾਂ ਜ਼ਿਮਨੀ ਚੋਣ ਜੋ ਹੁੰਦੀ ਹੈ ਕਿਸੇ ਵੀ ਸੂਬੇ ਵਿੱਚ, ਕਾਰਨ ਕੋਈ ਵੀ ਹੋਵੇ ਜ਼ਿਮਨੀ ਚੋਣ ਦਾ, ਪਰ ਜੋ ਪਾਰਟੀਆਂ ਉਹਨਾਂ ਸਾਹਮਣੇ ਚੁਣੌਤੀਆਂ ਵੱਡੀਆਂ ਹੁੰਦੀਆਂ ਨੇ।
ਹੂੰ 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 ਚੁਣੌਤੀਆਂ ਨੇ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗੀ, ਆਉਣ ਵਾਲਾ ਸਮਾਂ ਦੱਸੂਗਾ ਵੀ ਕਿਹੜਾ ਬਾਜੀ ਮਾਰਦਾ।
ਬਿਲਕੁਲ
ਸੋ ਦਾਅਵੇ ਤਾਂ ਸਾਰੇ ਆਪੋ ਆਪਣੇ ਕਰੀ ਜਾਂਦੇ ਨੇ।
ਜੀ।
ਤੇ ਦੂਜੀ ਨੀਲਮ, ਨੰਗਲ ਪਿੰਡ ਦੇ ਵਿੱਚ ਡਾਕਟਰ BR Ambedkar ਸਾਹਿਬ ਦਾ ਬੁੱਤ ਆ ਜਿਹੜਾ, ਉਸ ਦੇ ਨਾਲ ਛੇੜਛਾੜ ਕੀਤੀ ਗਈ ਹੈ, ਉਹਨਾਂ ਦੀ ਬੇਅਦਬੀ ਕੀਤੀ ਗਈ ਹੈ। ਕੀ ਮੈਟਰ ਕੀ ਆ ਪੂਰਾ ਮਾਮਲਾ ਉਹ?
ਦੇਖੋ, ਕਾਲਖ ਲਗਾਈ ਗਈ ਹੈ ਉਸ ਬੁੱਤ ਤੇ, ਸੀਸੀਟੀਵੀ ਵਿੱਚ ਉਹ ਸ਼ਖਸ ਕੈਦ ਵੀ ਹੋਇਆ, ਕਾਲਖ ਲਗਾਉਂਦਾ ਹੋਇਆ, ਛੇੜਛਾੜ ਕਰਦਾ ਹੋਇਆ।
ਹੂੰ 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 ਹੂੰ
ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਪੰਜਾਬ ਵਿੱਚ। ਰੋਲ ਮਾਡਲ ਦੀ ਤਰ੍ਹਾਂ ਆਮ ਆਦਮੀ ਪਾਰਟੀ ਕਹਿੰਦੀ ਹੈ BR Ambedkar ਨੂੰ, ਸੰਵਿਧਾਨ ਦੇ ਨਿਰਮਾਤਾ ਨੇ, ਸਾਰੇ ਉਹਨਾਂ ਦੀ ਅਹਿਮੀਅਤ ਜਾਣਦੇ ਨੇ।
ਅਸੀਂ ਮੰਨਦੇ ਹਾਂ। ਹੂੰ ਹੂੰ ਪਿਛਲੇ ਦਿਨੀ ਕਾਂਗਰਸ ਨੇ ਵੀ ਇੱਕ ਰੈਲੀ ਕੀਤੀ ਆ ਕਿ ਸੰਵਿਧਾਨ ਬਚਾਓ।
ਬਿਲਕੁਲ, ਤਮਾਮ ਪਾਰਟੀਆਂ ਕਰਦੀਆਂ ਨੇ, ਕਿਉਂਕਿ ਦੇਸ਼ ਦਾ ਸੰਵਿਧਾਨ ਜੋ ਹੈ ਉਹ ਬਹੁਤ ਵੱਡਾ ਹੈ।
ਤਮਾਮ ਪਾਰਟੀਆਂ ਕੀ ਕਰ ਰਹੀਆਂ ਨੇ? ਹੂੰ
ਸਾਡੇ ਦੇਸ਼ ਦੇ ਜੋ ਲੋਕਤੰਤਰ ਹੈ ਉਸਨੂੰ ਵੱਡਾ ਕਿਉਂ ਕਿਹਾ ਜਾਂਦਾ ਹੈ?
ਹੂੰ ਹੂੰ
ਉਹ ਬਣਾਇਆ ਹੈ ਡਾਕਟਰ BR Ambedkar ਨੇ, ਤੇ ਉਸਨੂੰ ਤਕਰੀਬਨ 2 ਸਾਲਾਂ ਦਾ ਸਮਾਂ ਲੱਗਿਆ, 2 ਸਾਲ, ਬਿਲਕੁਲ, ਇੰਨਾ ਲੰਮਾ ਸਮਾਂ ਲੱਗਿਆ ਹੈ, ਇੰਨੀ ਲੰਮੀ ਉਹਨਾਂ ਨੇ ਰਿਸਰਚ ਕੀਤੀ, ਬਹੁਤ ਬੈਸਟ ਬੈਸਟ ਚੀਜ਼ਾਂ ਜੋ ਹੈ ਉਹ ਦੂਜੇ ਦੇਸ਼ਾਂ ਤੋਂ ਸਾਡੇ ਸੰਵਿਧਾਨ ਦੇ ਵਿੱਚ ਰੱਖੀਆਂ ਗਈਆਂ ਨੇ।
ਹੂੰ ਹੂੰ 2 ਸਾਲ 18 ਮਹੀਨੇ 11 ਦਿਨ ਦਾ ਸਮਾਂ ਸੀ। ਹੂੰ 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 ਹੂੰ
ਤਾਂ ਹੁਣ ਬੁੱਤ ਨਾਲ ਛੇੜਛਾੜ ਕਰਨਾ ਬਹੁਤ ਸ਼ਰਮਨਾਕ ਹੈ, ਕਿਉਂਕਿ ਨਾਰਾਜ਼ਗੀ ਹੈ ਉਸ ਦੇ ਵਿੱਚ, ਕਿਉਂਕਿ ਡਾਕਟਰ BR Ambedkar ਤਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਬੁੱਤ ਨਾਲ ਛੇੜਛਾੜ ਕਰਕੇ ਦਿਖਾਇਆ ਜਾ ਰਿਹਾ ਹੈ ਕਿ ਤੁਸੀਂ ਸੰਵਿਧਾਨ ਦੇ ਵਿੱਚ ਸਾਡੇ ਮੁਤਾਬਕ ਚੀਜ਼ਾਂ ਨਹੀਂ ਲਿਖੀਆਂ।
ਹੂੰ ਹੂੰ ਹੂੰ
ਲੋਕਾਂ ਦੇ ਵਿੱਚ ਜੋ ਨਾਰਾਜ਼ਗੀ ਹੈ, ਉਹ ਜੋ ਛੇੜਛਾੜ ਕੀਤੀ ਜਾਂਦੀ ਹੈ, ਬਾਅਦ ਵਿੱਚ ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਤਾਂ ਇਸ ਤਰ੍ਹਾਂ ਵੀ ਆਉਂਦਾ, ਪਰ ਇਹ ਕੋਈ ਜ਼ਰੀਆ ਨਹੀਂ ਹੈ।
ਹੂੰ ਹੂੰ ਪਰ ਇਹਦੇ ਸਿੱਟੇ ਜਦੋਂ ਉਹਨਾਂ ਨੂੰ ਫੜਿਆ ਜਾਂਦਾ, ਹਾਲਾਂਕਿ ਪਿੱਛੇ ਆਪਾਂ ਦੇਖਿਆ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਛੇੜਛਾੜ ਹੋਈ ਸੀ ਤਾਂ ਪੂਰੇ ਦੇਸ਼ ਭਰ ਦੇ ਵਿੱਚ ਵਿਰੋਧ ਹੋਇਆ, ਸਾਰੀਆਂ ਪਾਰਟੀਆਂ ਨੇ ਉੱਠ ਕੇ ਵਿਰੋਧ ਕੀਤਾ, ਔਰ ਉਸ ਤੋਂ ਬਾਅਦ ਸਰਕਾਰ ਨੇ ਇਹ ਦਾਅਵਾ ਕੀਤਾ ਸੀ ਕਿ ਜਿਹੜੇ ਬੰਦੇ ਨੇ ਛੇੜਛਾੜ ਕੀਤੀ, ਅਸੀਂ ਉਹਨੂੰ ਬਖਸ਼ਾਂਗੇ ਨਹੀਂ।
ਜੀ ਜੀ ਬਿਲਕੁਲ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਬੰਦਾ ਚੁੱਕਿਆ ਔਰ ਉਸ ਤੋਂ ਬਾਅਦ ਇਹ ਗੱਲਾਂ ਬਾਤਾਂ ਵੀ ਚੱਲੀਆਂ ਔਰ ਜਦੋਂ ਉਸ ਤੋਂ ਬੰਦੇ ਤੋਂ ਪੁੱਛਗਿੱਛ ਕੀਤੀ ਗਈ, ਕਹਿੰਦੇ ਉਹ ਬੰਦਾ ਜੀ ਮੈਂਟਲੀ ਅਪਸੈਟ ਆ।
ਦੇਖੋ, ਬਾਅਦ ਵਿੱਚ ਨਾ ਇਹ ਕਿਹਾ ਜਾਂਦਾ ਹੈ ਕਿ ਮੈਂਟਲੀ ਅਪਸੈਟ ਹੈ।
ਹੂੰ
ਦੇਖੋ, ਹੁਣ ਜਿਹੜਾ ਇਹ ਛੇੜਛਾੜ ਕੀਤੀ ਗਈ, ਜ਼ਿੰਮੇਵਾਰੀ ਲਈ ਹੈ ਗੁਰਪਤਵੰਤ ਸਿੰਘ ਪੰਨੂ ਨੇ।
ਹੂੰ ਜੀ।
ਹਵਾਲਾ ਦਿੱਤਾ ਆਪਰੇਸ਼ਨ ਬਲੂ ਸਟਾਰ ਦਾ।
ਹੂੰ
1 ਤੋਂ ਲੈ ਕੇ 6 ਜੂਨ ਦਾ ਸਮਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਹੁੰਦਾ ਹੈ, ਇੱਕ ਬਲੈਕ ਚੈਪਟਰ ਦੀ ਤਰ੍ਹਾਂ ਹੈ ਪੰਜਾਬ ਦੇ ਲਈ।
ਹੂੰ ਹੂੰ ਬਲੈਕ ਚੈਪਟਰ ਦੀ ਤਰ੍ਹਾਂ, ਕਾਲੇ ਦੌਰ ਨੂੰ ਉਸ ਨੂੰ ਚੇਤੇ ਕਰਵਾਉਂਦਾ ਆ।
ਬਿਲਕੁਲ, ਤਾਂ ਉਹ ਹਵਾਲਾ ਦਿੱਤਾ ਹੈ ਉਸ ਵੀਡੀਓ ਦੇ ਵਿੱਚ ਪੰਨੂ ਨੇ, ਜੋ ਕਥਿਤ ਵੀਡੀਓ ਇੱਕ ਸਾਹਮਣੇ ਆਈ ਹੈ।
ਹੂੰ ਹੂੰ ਹੂੰ
ਤਾਂ ਵਾਰ-ਵਾਰ ਜਦੋਂ ਵੀ ਪੰਜਾਬ ਵਿੱਚ ਇਸ ਤਰ੍ਹਾਂ ਕੁਝ ਵੀ ਹੁੰਦਾ ਹੈ ਜੋ ਮਾਹੌਲ ਨੂੰ ਖਰਾਬ ਕਰਦਾ ਹੈ, ਉਸ ਦੀ ਜ਼ਿੰਮੇਵਾਰੀ ਲੈਣਾ, ਕਿਉਂਕਿ ਉਥੇ ਨੇੜੇ SFJ ਦੇ ਨਾਅਰੇ ਵੀ ਲਿਖੇ ਹੋਏ ਨੇ।
ਹੂੰ
ਜੋ ਤੁਸੀਂ ਮਾਮਲਾ ਪੁੱਛ ਰਹੇ ਹੋ, ਉਥੇ ਇੱਕ ਤਾਂ ਕਾਲਖ ਲਗਾਈ ਗਈ, SFJ ਦੇ ਨਾਅਰੇ ਲਿਖੇ ਗਏ, ਤੇ ਇਸ ਤਰ੍ਹਾਂ ਦੀਆਂ ਜਦੋਂ ਪੰਜਾਬ ਵਿੱਚ ਚੀਜ਼ਾਂ ਹੁੰਦੀਆਂ ਨੇ ਤਾਂ ਉਹ ਮਾਹੌਲ ਖਰਾਬ ਕਰਦੀਆਂ ਨੇ, ਕਿਉਂਕਿ ਹੁਣ ਲੋਕਾਂ ਵਿੱਚ ਰੋਸ ਹੈ ਇਸ ਨੂੰ ਲੈ ਕੇ, ਕਿਉਂ ਬੁੱਤ ਨਾਲ ਛੇੜਛਾੜ ਕੀਤੀ ਗਈ, ਕਿਉਂ ਸੁਰੱਖਿਆ ਨਹੀਂ ਕੀਤੀ ਜਾ ਰਹੀ।
ਹੂੰ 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 ਹੂੰ
ਜਨਮ ਦਿਹਾੜਾ ਮਨਾਇਆ ਜਾਂਦਾ ਹੈ ਡਾਕਟਰ BR Ambedkar ਦਾ ਵੱਖੋ ਵੱਖ ਥਾਵਾਂ ਤੇ, ਪਰ ਇਸ ਤਰ੍ਹਾਂ ਬੁੱਤ ਨਾਲ ਛੇੜਛਾੜ ਕਰਨਾ ਦਿਨ ਚੁਣ ਕੇ, ਕਿਉਂਕਿ ਜੋ ਤੁਸੀਂ ਅੰਮ੍ਰਿਤਸਰ ਵਾਲੀ ਗੱਲ ਕਰ ਰਹੇ ਹੋ, ਉਸ ਦਿਨ ਤਾਂ ਸੰਵਿਧਾਨ ਦਿਵਸ ਯਾਨੀ ਕਿ ਰਿਪਬਲਿਕ ਡੇ ਸੀ ਉਸ ਦਿਨ, ਜੋ ਸਭ ਤੋਂ ਵੱਡਾ ਦਿਹਾੜਾ ਮੰਨਿਆ ਜਾਂਦਾ ਹੈ, ਹੈ ਨਾ?
ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਫਿਰ ਇਹ ਚੀਜ਼ਾਂ ਮਾਇਨੇ ਰੱਖਦੀਆਂ ਨੇ ਕਿ ਇਹ ਦਿਨ ਚੁਣ ਚੁਣ ਕੇ ਅਜਿਹਾ ਕਿਉਂ ਹੋ ਰਿਹਾ। ਉਸ ਸਮੇਂ ਵੀ ਅਜਿਹਾ ਦਿਨ ਚੁਣਿਆ ਗਿਆ ਕਿ ਜੋ ਮਾਨਸਿਕ ਤੌਰ ਤੇ ਪਰੇਸ਼ਾਨ ਹੋਏਗਾ ਸ਼ਖਸ, ਉਹ ਦਿਨ ਚੁਣੇਗਾ।
ਸਭ ਤੋਂ ਵੱਡੀ ਗੱਲ ਸੋਚਣ ਵਾਲੀ ਇਹ ਆ ਨੀਲਮ, ਪੰਜਾਬ ਦਾ ਜਿਹੜਾ ਮਾਹੌਲ ਆ, ਚਾਹੇ ਉਹ ਕਿਸੇ ਵੱਲੋਂ ਵੀ ਖਰਾਬ ਕੀਤਾ ਜਾਵੇ, ਚਾਹੇ ਕੋਈ ਸਿਆਸੀ ਧਿਰ ਹੋਵੇ ਜਾਂ ਕੋਈ ਕਹਿ ਸਕਦੇ ਹਾਂ ਕਿ ਵੱਖਵਾਦੀ ਸੋਚ ਰੱਖਣ ਵਾਲੇ ਲੋਕ ਹੋਣ, ਪੰਜਾਬ ਨੂੰ ਸ਼ਾਂਤ ਨਹੀਂ ਰਹਿਣ ਦਿੱਤਾ ਜਾ ਰਿਹਾ।
ਸ਼ਿਕਾਰ ਲੋਕ ਹੋ ਰਹੇ ਨੇ, ਕੁੱਲ ਮਿਲਾ ਕੇ ਬਿਲਕੁਲ ਆਮ ਲੋਕ ਸ਼ਿਕਾਰ ਹੋ ਰਹੇ ਨੇ।
ਸ਼ਿਕਾਰ ਆਮ ਲੋਕ ਹੋ ਰਹੇ ਨੇ, ਸ਼ਿਕਾਰ ਆਮ ਲੋਕ ਹੋ ਰਹੇ ਨੇ, ਕਿਉਂਕਿ ਇੱਕ ਦਹਾਕੇ ਤੋਂ ਵੱਧ ਤੋਂ ਤਾਂ ਅਸੀਂ ਦੇਖ ਰਹੇ ਹਾਂ, ਸਾਡੇ ਤੋਂ ਪਹਿਲਾਂ ਕਈ ਕਈ ਦਹਾਕੇ ਹੋ ਗਏ। ਤੁਸੀਂ ਦੇਖੋ ਕਿ 2047, 1947 ਜਦੋਂ ਦੇਸ਼ ਆਜ਼ਾਦ ਹੋਇਆ ਔਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਸੂਬਾ ਆ, ਪੰਜਾਬ ਸੂਬਾ, ਉਸ ਨੂੰ ਸ਼ਾਂਤ ਨਹੀਂ ਰਹਿਣ ਦਿੱਤਾ ਜਾ ਰਿਹਾ। ਆਈ ਵਾਰ ਕਿਸੇ ਨਾ ਕਿਸੇ ਵੱਲੋਂ ਜਿਹੜਾ ਕੁਛ ਐਦਾਂ ਦੀ ਹਰਕਤ ਕੀਤੀ ਜਾਂਦੀ ਆ ਔਰ ਉਸ ਤੋਂ ਬਾਅਦ ਸਾਰੀ ਸ਼ਾਂਤੀ ਹੈ ਜਿਹੜੀ ਉਹ ਭੰਗ ਹੋ ਜਾਂਦੀ ਆ। ਸੋ ਹੁਣ ਫੇਰ ਉੱਦਾਂ ਦੀ ਕੋਸ਼ਿਸ਼ ਕੀਤੀ ਗਈ ਹੈ।
ਤਾਂ ਅਸੀਂ ਬਿਲਕੁਲ, ਤੇ ਅਸੀਂ ਆਪਣੇ ਦਰਸ਼ਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਸੂਬੇ ਵਿੱਚ ਕੁਝ ਜੋ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰ ਰਹੇ ਨੇ, ਉਹਨਾਂ ਕਾਰਨ ਤੁਸੀਂ ਨਹੀਂ ਪਰੇਸ਼ਾਨ ਹੋਣਾ ਹੈ।
ਆਨਸਰ
ਤੁਸੀਂ ਆਪਣੇ ਅੰਦਰ ਇਸ ਤਰ੍ਹਾਂ ਦੀਆਂ ਭਾਵਨਾਵਾਂ ਨਹੀਂ ਲਿਆਉਣੀ ਜੋ ਦੂਜੇ ਪ੍ਰਤੀ ਨਫ਼ਰਤ ਪੈਦਾ ਕਰੇ, ਕਿਉਂਕਿ ਇਹਨਾਂ ਕਾਰਨਾਂ ਤੋਂ ਕੀ ਹੋ ਰਿਹਾ, ਜੇ ਕਿਸੇ ਵੀ ਧਾਰਮਿਕ ਸਥਾਨ ਤੇ ਕੁਝ ਹੁੰਦਾ ਹੈ ਤਾਂ ਵੀ ਨਫ਼ਰਤ ਪੈਦਾ ਹੁੰਦੀ ਹੈ ਇਸ ਤਰੀਕੇ ਦੋ ਭਾਈਚਾਰਿਆਂ ਵਿਚਾਲੇ, ਤੇ ਜਦੋਂ ਇਸ ਤਰ੍ਹਾਂ ਕੋਈ ਵੀ ਸ਼ਰਾਰਤੀ ਅਨਸਰ ਕਰ ਜਾਂਦਾ ਹੈ, ਬਾਅਦ ਵਿੱਚ ਜ਼ਿੰਮੇਵਾਰੀਆਂ ਵੀ ਲਈ ਜਾਂਦੀਆਂ ਨੇ, ਤਾਂ ਉਸ ਕਾਰਨ ਵੀ ਸੂਬੇ ਵਿੱਚ ਮਾਹੌਲ ਖਰਾਬ ਹੁੰਦਾ ਹੈ, ਤੇ ਉਸ ਤੋਂ ਜਿੰਨਾ ਹੋ ਸਕੇ ਬਚਾਅ ਕਰਨਾ ਹੈ।
ਨਫ਼ਰਤ ਫੈਲਾਉਂਦੀ ਆ। ਹੂੰ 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 ਹੂੰ
ਇੱਕ ਮੈਂ ਹੋਰ ਖਬਰ ਦਾ ਇੱਥੇ ਜ਼ਿਕਰ ਕਰਾਂਗੀ, ਪੰਜਾਬ ਦੀ ਬਹੁਤ ਅਹਿਮ ਤੇ ਜਨਤਾ ਨੂੰ ਦੱਸਣੀ ਬਹੁਤ ਜ਼ਰੂਰੀ।
ਹੂੰ
ਮਾਊਂਟੇਨ ਸਿਕਨੈਸ ਅੱਜ ਚਰਚਾ ਵਿੱਚ ਆਇਆ ਇਹ ਵਿਸ਼ਾ, ਕਿਉਂਕਿ ਪਟਿਆਲਾ ਦਾ ਇੱਕ ਸ਼ਖਸ ਹਿਮਾਚਲ ਵਿੱਚ ਗਏ, ਆਪਣੀ ਪਤਨੀ ਨਾਲ ਗਏ ਸੀ।
ਮਾਊਂਟੇਨ ਸਿਕਨੈਸ ਜੀ। ਹੂੰ ਹੂੰ ਹੂੰ
ਜਿਵੇਂ ਬਹੁਤ ਸਾਰੇ ਸੈਲਾਨੀ ਜਾਂਦੇ ਆ ਪੰਜਾਬ ਤੋਂ, ਬਹੁਤ ਲੋਕ ਗਰਮੀ ਵਿੱਚ ਰੁਖ ਕਰਦੇ ਨੇ ਪਹਾੜੀ ਖੇਤਰਾਂ ਦਾ, ਪਰ ਕਈ ਵਾਰ ਉਹ ਕੀ ਕਰਦੇ ਆ, ਉਹ ਬਹੁਤ ਹੀ ਉੱਚੇ ਸਥਾਨਾਂ ਤੇ ਚੱਲ ਜਾਂਦੇ।
ਹੂੰ ਹੂੰ
ਹੁਣ ਲੇਹ, ਲਦਾਖ, ਮਨਾਲੀ ਇਸ ਤਰ੍ਹਾਂ ਦੀਆਂ ਥਾਵਾਂ ਨੇ, ਜੋ ਇੱਕਦਮ ਤੇ ਮੈਦਾਨੀ ਇਲਾਕਿਆਂ ਤੋਂ ਜਾਏਗਾ ਉੱਥੇ ਉਸ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਤੇ ਮਾਊਂਟੇਨ ਸਿਕਨੈਸ ਦਾ ਸਾਹਮਣਾ ਕਰਨਾ ਪਿਆ ਡਾਕਟਰ ਵਰਿੰਦਰ ਨੂੰ।
ਹੂੰ
ਦੇਖੋ, ਪੇਸ਼ੇ ਵਜੋਂ ਆਪ ਡਾਕਟਰ ਸਨ, ਪਰ ਉੱਥੇ ਘੁੰਮਣ ਗਏ, ਆਪ ਮੈਦਾਨੀ ਇਲਾਕਿਆਂ ਤੋਂ ਸੀ, ਇੱਕਦਮ ਤੇ ਉੱਚੇ ਇਲਾਕੇ ਵਿੱਚ ਚਲੇ ਗਏ, ਤਾਂ ਇਸ ਕਾਰਨ ਉਹਨਾਂ ਨੂੰ ਮਾਊਂਟੇਨ ਸਿਕਨੈਸ ਹੋ ਗਈ।
ਬਿਲਕੁਲ, ਹੂੰ ਹੂੰ ਹੂੰ
ਤੇ ਇਸ ਲਈ ਡਾਕਟਰ ਨੇ ਵੀ ਜੋ ਚੈੱਕਅਪ ਕਰ ਰਹੇ ਨੇ, ਜੋ ਹੋਰ ਵੀ ਡਾਕਟਰ ਹਿਮਾਚਲ ਵਿੱਚ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤੁਸੀਂ ਮੈਦਾਨੀ ਇਲਾਕਿਆਂ ਵਿੱਚ ਰਹਿੰਦੇ ਹੋ ਤਾਂ ਤੁਸੀਂ ਪਹਾੜਾਂ ਵਿੱਚ ਚੜ੍ਹਾਈ ਕਰੋ, ਪਰ ਇੱਕਦਮ ਤੇ ਨਹੀਂ ਉੱਚੀ ਚੋਟੀ ਤੇ ਤੁਸੀਂ ਜਾਣਾ, ਇੱਕ ਇੱਕ ਦਿਨ ਕਰਕੇ ਪਹਿਲਾਂ ਥੋੜਾ ਜਿਹੜਾ, ਕਿਉਂਕਿ ਆਲਟੀਟਿਊਡ ਹੁੰਦਾ ਹੈ ਜਗ੍ਹਾ ਦਾ, ਤਾਂ ਉੱਥੇ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ, ਕਿਉਂਕਿ ਹਿਮਾਚਲ ਵਿੱਚ ਆਲਟੀਟਿਊਡ 10,000, 11,000 ਇਸ ਤਰ੍ਹਾਂ ਹੁੰਦਾ ਹੈ।
ਹੂੰ
ਤਾਂ ਤੁਸੀਂ ਸੀ ਲੈਵਲ ਤੋਂ ਜਦੋਂ ਗੱਲ ਅਸੀਂ ਕਰਦੇ ਹਾਂ ਤਾਂ ਬਹੁਤ ਥੋੜ੍ਹੀ ਥੋੜ੍ਹੀ ਚੜ੍ਹਾਈ, ਜੇਕਰ ਤੁਹਾਨੂੰ ਸਾਹ ਲੈਣ ਦੇ ਵਿੱਚ ਖਾਸ ਤੌਰ ਤੇ ਦਿੱਕਤ ਹੋ ਰਹੀ ਹੈ ਤਾਂ ਤੁਸੀਂ ਧਿਆਨ ਰੱਖਣਾ ਹੈ।
ਹੂੰ
ਇੱਕ ਤਾਂ ਆਕਸੀਜਨ ਸਿਲੰਡਰ ਨਾਲ ਰੱਖਣ ਦੀ ਸਲਾਹ ਦਿੱਤੀ ਗਈ ਹੈ।
ਹੂੰ ਹੂੰ
ਬਹੁਤ ਸਾਰੇ ਲੋਕ ਨਹੀਂ ਲੈ ਜਾਂਦੇ, ਟਰੈਕਿੰਗ ਕਰਨ ਜਾਂਦੇ ਆ ਪਰ ਨਹੀਂ ਲੈ ਜਾਂਦੇ। ਜ਼ਰੂਰੀ ਨਹੀਂ ਹੈ ਕਿ ਤੁਸੀਂ ਜੇਕਰ ਆਪਣੇ ਆਪ ਨੂੰ ਹੈਲਦੀ ਸਮਝਦੇ ਹੋ ਤਾਂ ਤੁਸੀਂ ਪਹਾੜੀ ਖੇਤਰਾਂ ਦੇ ਵਿੱਚ ਵੀ ਹੈਲਦੀ ਹੋ, ਕਿਉਂਕਿ ਹਰ ਬਿਲਕੁਲ ਜਿਓਗ੍ਰਾਫੀ ਅਲੱਗ ਹੁੰਦੀ ਹੈ ਸਾਰੀ ਜਗ੍ਹਾ ਦੀ, ਲਖਵਿੰਦਰ।
ਬਹੁਤ ਫਰਕ ਹੈ, ਬਹੁਤ ਫਰਕ ਹੈ। ਹੂੰ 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 ਭੂਗੋਲਿਕ ਖੇਤਰ ਵੱਖੋ ਵੱਖਰੇ ਨੇ, ਬਿਲਕੁਲ।
ਹਾਂ ਬਿਲਕੁਲ, ਤਾਂ ਉਸ ਕਾਰਨ ਲੋਕ ਪਰੇਸ਼ਾਨ ਹੋ ਜਾਂਦੇ ਨੇ ਤੇ ਇਹ ਸਾਹ ਲੈਣ ਵਿੱਚ ਇਹਨਾਂ ਨੂੰ ਦਿੱਕਤ ਹੋਈ ਤੇ ਪਰਿਵਾਰ ਵੀ ਪੂਰਾ ਫਿਰ ਪਰੇਸ਼ਾਨ ਹੋਇਆ।
ਸੋ ਨੌਜਵਾਨਾਂ ਨੂੰ ਇਹੀ ਅਪੀਲ ਆ, ਜਿਹੜੇ ਵੀ ਲੋਕ ਨੇ ਜਿਹੜੇ ਜਾਂਦੇ ਨੇ ਪਹਾੜੀ ਖੇਤਰ ਦੇ ਵਿੱਚ, ਸੋ ਆਪਣਾ ਜਾਣ ਲੱਗੇ ਧਿਆਨ ਰੱਖੋ ਔਰ ਉੱਥੇ ਦੀ ਸਿਚੁਏਸ਼ਨ ਨੂੰ ਦੇਖ ਕੇ, ਉੱਥੇ ਦੇ ਮੌਸਮ ਨੂੰ ਦੇਖ ਕੇ ਹੀ ਤੁਹਾਨੂੰ ਅੱਗੇ ਸਫ਼ਰ ਕਰਨਾ ਚਾਹੀਦਾ। ਆਪਾਂ ਨੀਲਮ ਦੇਖਿਆ ਬਹੁਤੇ ਆਪਾਂ ਹੁਣ ਦੇਖਦੇ ਹਾਂ ਕਿ ਨੌਜਵਾਨ ਜਦੋਂ ਹਿਮਾਚਲ ਵੱਲ ਜਾਂਦੇ ਨੇ ਜਾਂ ਜੰਮੂ ਕਸ਼ਮੀਰ ਵੱਲ ਜਾਂਦੇ ਨੇ, ਬਹੁਤ ਸਾਰੇ ਲੋਕ ਤਾਂ ਇੱਕ ਸੱਚੇ ਮਨੋਂ ਭਾਵਨਾ ਲੈ ਕੇ ਜਾਂਦੇ ਨੇ। ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਨੇ ਤਾਂ ਉਹ ਸੱਚੇ ਮਨੋਂ ਇੱਕ ਨਤਮਸਤਕ ਹੋਣ ਵਾਲੀ ਭਾਵਨਾ ਨਾਲ ਜਾਂਦੇ ਨੇ। ਪਰ ਬਹੁਤੇ ਨੌਜਵਾਨ ਆਪਾਂ ਹੁੱਲੜਬਾਜ਼ ਵੀ ਦੇਖੇ ਨੇ, ਜਿਹੜੇ ਮੋਟਰਸਾਈਕਲਾਂ ਦੇ ਪਟਾਕੇ ਵਜਾਉਂਦੇ ਨੇ, ਗੱਡੀਆਂ ਦੇ ਉੱਤੇ ਗਲਤ ਜਿਹੜੇ ਲਾ ਕੇ ਸ਼ੀਸ਼ੇ ਲਗਾ ਕੇ ਆਲੇ ਦੁਆਲੇ, ਜਾਂ ਫਿਰ ਬਲੈਕ ਜਿਹੜੀਆਂ ਪੱਟੀਆਂ ਆਉਂਦੀਆਂ ਨੇ, ਫਿਲਮਜ਼ ਆਉਂਦੀਆਂ ਨੇ, ਉਹ ਲਗਾ ਕੇ ਹੁੱਲੜਬਾਜ਼ੀ ਕਰਦੇ ਨੇ।
ਫਿਲਮ।
ਸੋ ਉਸ ਦੇ ਜਿਹੜੇ ਅੰਜਾਮ ਵੀ ਨੇ ਉਹ ਵੀ ਆਪਾਂ ਨੇ ਦੇਖੇ ਨੇ, ਹਨਾ?
ਬਿਲਕੁਲ ਬਿਲਕੁਲ, ਕਿਉਂਕਿ ਆਪਣੀ ਸੁਰੱਖਿਆ ਆਪਣੇ ਹੱਥ ਵਿੱਚ ਹੁੰਦੀ ਹੈ, ਕਿਉਂਕਿ ਮੀਂਹ ਪੈ ਰਿਹਾ ਹੈ ਉੱਥੇ ਤੇ ਫਿਰ ਤੁਸੀਂ ਕਿਸੇ ਲੇਕ ਦੇ ਨੇੜੇ ਚੱਲ ਗਏ ਹੋ, ਨਹਿਰ ਦੇ ਨੇੜੇ ਚੱਲ ਗਏ ਹੋ, ਤਾਂ ਆਪਣੀ ਜਾਨ ਨੂੰ ਤੁਸੀਂ ਖਤਰੇ ਵਿੱਚ ਆਪ ਪਾ ਰਹੇ ਹੋ।
ਹੂੰ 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 ਹੂੰ
ਇਸੇ ਤਰੀਕੇ ਮੀਂਹ ਜੇ ਪਹਾੜਾਂ ਵਿੱਚ ਪੈ ਰਿਹਾ ਤਾਂ ਵੀ ਤੁਸੀਂ ਜਾਨ ਆਪਣੇ ਆਪ ਖਤਰੇ ਵਿੱਚ ਪਾ ਰਹੇ ਹੋ, ਕਿਉਂਕਿ ਉਹ ਨਾਰਮਲ ਮੀਂਹ ਨਹੀਂ ਹੁੰਦਾ ਜੋ ਮੈਦਾਨੀ ਇਲਾਕਿਆਂ ਵਿੱਚ ਹੁੰਦਾ, ਉੱਥੇ ਤੁਹਾਡੀ ਜਾਨ ਖਤਰੇ ਵਿੱਚ ਆ ਸਕਦੀ ਹੈ। ਲੈਂਡਸਲਾਈਡ ਕਿਉਂਕਿ ਉੱਥੇ ਹੁੰਦੇ ਹੈ, ਮੌਸਮ ਵਿੱਚ ਕਾਫੀ ਬਦਲਾਅ ਹੁੰਦਾ। ਹੁਣ ਜਦੋਂ ਅਸੀਂ ਮੌਸਮ ਦੀ ਗੱਲ ਕਰ ਰਹੇ, ਮੈਨੂੰ ਲੱਗਦਾ ਨਾਰਥ ਈਸਟ, ਯਾਨੀ ਕਿ ਜੋ ਉੱਤਰ, ਬਿਲਕੁਲ ਬਿਲਕੁਲ, ਆਸਾਮ, ਮੇਘਾਲਿਆ, ਤ੍ਰਿਪੁਰਾ, ਇੱਥੇ ਤਾਂ ਇਸ ਤਰ੍ਹਾਂ ਦੀ ਬਿਲਕੁਲ, ਇੱਥੇ ਇਸ ਤਰ੍ਹਾਂ ਦੀ ਸਥਿਤੀ ਇਸ ਸਮੇਂ ਤੇ ਬਣੀ ਹੋਈ ਹੈ ਕਿ ਹੜ੍ਹ ਵਰਗੇ ਹਾਲਾਤ ਬਣ ਗਏ।
ਹੂੰ ਹਾਂ, ਨਾਰਥ ਈਸਟ ਅਸਾਮ ਦੇ ਵਿੱਚ, ਬਿਲਕੁਲ, ਤ੍ਰਿਪੁਰਾ, ਅਰੁਣਾਚਲ ਪ੍ਰਦੇਸ਼ ਦੇ ਵਿੱਚ।
ਬ੍ਰਹਮਪੁੱਤਰ ਨਦੀ ਉਫਾਨ ਤੇ ਹੈ ਤੇ ਕਈ ਘਰ ਤਬਾਹ ਹੋ ਗਏ ਹੈ, ਤੇ ਇਸ ਦੇ ਨਾਲ ਹੀ ਅੱਜ ਇੱਕ ਮਿਲਟਰੀ ਕੈਂਪ ਜੋ ਲੱਗਿਆ ਹੋਇਆ ਸੀ ਉਹ ਤਬਾਹ ਹੋਇਆ, ਤਿੰਨ ਜਵਾਨ ਸ਼ਹੀਦ ਹੋਏ।
ਔਰ ਉਸ ਦੇ ਵਿੱਚ ਤਿੰਨ ਜਿਹੜੇ ਜਵਾਨ ਸੀ ਉਹ ਸ਼ਹੀਦ ਹੋ ਗਏ, ਬਾਕੀ ਨੇ ਜਿਹੜੇ ਉਹ ਜ਼ਖਮੀ ਨੇ।
ਬਿਲਕੁਲ ਬਿਲਕੁਲ, ਕਈ ਜ਼ਖਮੀ ਨੇ ਤੇ ਉਹਨਾਂ ਨੂੰ ਜਿਉਂਦਾ ਮਲਬੇ ਹੇਠੋਂ ਕੱਢਿਆ ਗਿਆ, ਲੈਂਡਸਲਾਈਡ ਹੋਇਆ ਉੱਥੇ।
ਹੂੰ
ਤਾਂ ਦੇਖੋ ਕਿ ਇਸ ਸਮੇਂ ਹਾਲਾਤ ਨਾਰਥ ਈਸਟ ਦੇ ਜੋ ਸੂਬੇ ਹੈ ਉੱਥੇ ਬਹੁਤ ਭਿਅੰਕਰ ਬਣੇ ਹੋਏ ਨੇ, ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਗੋਡੇ ਗੋਡੇ ਪਾਣੀ ਹੈ ਤੇ ਵਾਹਨਾਂ ਨੂੰ, ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਘਰ ਡੁੱਬ ਚੁੱਕੇ ਨੇ, ਹੜ੍ਹ ਵਰਗੇ ਜੋ ਹਾਲਾਤ ਬਣੇ ਹੋਏ ਨੇ, ਪੂਰੇ ਇਸ ਸਮੇਂ ਜੋ ਜਨਤਾ ਹੈ ਉਹ ਹੈਰਾਨ ਪਰੇਸ਼ਾਨ ਹੋ ਰਹੀ ਹੈ।
ਹੂੰ
ਰੈਸਕਿਊ ਆਪਰੇਸ਼ਨ ਲਗਾਤਾਰ ਚੱਲ ਰਿਹਾ ਹੈ। ਇੱਥੋਂ ਤੱਕ ਕਿ ਅੱਜ ਜਿਵੇਂ ਮੈਂ ਆਰਮੀ ਕੈਂਪ ਦੀ ਗੱਲ ਹੀ ਕੀਤੀ, ਜੋ ਸਾਡੇ ਫੌਜੀ ਹੈ ਉਹ ਵੀ ਸ਼ਿਕਾਰ ਹੋ ਰਹੇ ਨੇ ਕਿਉਂਕਿ ਕਲਾਈਮੇਟ ਹੈ, ਇਸ ਤੇ ਬਿਲਕੁਲ ਵੀ ਕੰਟਰੋਲ ਨਹੀਂ ਹੈ ਕਿਸੇ ਦਾ।
ਹੂੰ ਔਰ ਇੱਕ ਗੱਲ, ਬਿਲਕੁਲ, ਇੱਕ ਗੱਲ ਹੋਰ ਵੀ ਹੈ ਨੀਲਮ, ਉੱਥੇ ਪਿਛਲੇ 4 ਦਿਨਾਂ ਤੋਂ ਮੀਂਹ ਪੈ ਰਿਹਾ, ਭਾਰੀ ਜਿਹੜਾ ਮੀਂਹ ਤਾਂ ਪੈ ਹੀ ਰਿਹਾ ਔਰ ਇਸ ਦੇ ਨਾਲ ਤੇਜ਼ ਹਵਾਵਾਂ ਵੀ ਚੱਲਦੀਆਂ ਨੇ, ਔਰ ਅਰੁਣਾਚਲ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਜਿਹੜਾ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਿਆ।
ਬਿਲਕੁਲ
ਹੁਣ ਲੋਕਾਂ ਕੋਲੇ ਉੱਥੇ ਖਾਣ ਲਈ ਕੋਈ ਰਾਸ਼ਨ ਨਹੀਂਗਾ, ਰਹਿਣ ਲਈ ਉਹਨਾਂ ਲਈ ਕੋਈ ਟਿਕਾਣਾ ਨਹੀਂਗਾ। ਹਾਲਾਂਕਿ ਉੱਥੇ ਪ੍ਰਸ਼ਾਸਨ ਆ ਜਿਹੜਾ ਉਸਦੇ ਵੱਲੋਂ ਵੀ ਮੁਸ਼ੱਕਤਾਂ ਕੀਤੀਆਂ ਜਾ ਰਹੀਆਂ ਨੇ, ਫੌਜ ਵੀ ਮੇਰੇ ਖਿਆਲ ਲਗਾਈ ਗਈ ਹੈ, ਜੋ ਖਬਰਾਂ ਸਾਡੇ ਕੋਲੇ ਆ ਰਹੀਆਂ ਨੇ ਕਿ ਫੌਜ ਦੇ ਵੱਲੋਂ ਉਹਨਾਂ ਨੂੰ ਚੁੱਕ ਕੇ ਕਿਸੇ ਸੁਰੱਖਿਅਤ ਥਾਂ ਤੇ ਪਹੁੰਚਾਇਆ ਜਾ ਰਿਹਾ। ਸੋ ਅਜਿਹੇ ਅਸਾਰ ਨੇ ਜਿਹੜੇ ਮੀਂਹ ਦੇ ਨੇ, ਉਹ ਲਗਾਤਾਰ ਵੱਡੀ ਤਬਾਹੀ ਵੱਲ ਯਾਨੀ ਕਿ ਉਸ ਖੇਤਰ ਨੂੰ ਲੈ ਕੇ ਜਾ ਰਹੇ ਨੇ, ਅਸਾਮ ਦੇ ਵੱਲ, ਮੇਘਾਲਿਆ ਹੋ ਗਿਆ, ਅਰੁਣਾਚਲ ਪ੍ਰਦੇਸ਼ ਹੋ ਗਿਆ, ਇਸ ਦੇ ਵਿੱਚ ਤਬਾਹੀ ਮਚਾਈ ਹੈ। ਹੁਣ ਜੋ ਜਾਣਕਾਰੀ ਆ ਰਹੀ ਹੈ ਕਿ 37 ਲੋਕਾਂ ਦੀ ਉੱਥੇ ਜਾਨ ਚਲੀ ਗਈ ਹੈ,
ਬਿਲਕੁਲ, ਤਾਂ ਮੌਤਾਂ ਹੋ ਰਹੀਆਂ ਨੇ, ਆਪਣਾ ਬਚਾਅ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਮੌਸਮ ਵਿਭਾਗ ਵੱਲੋਂ ਚੇਤਾਵਨੀ ਪਹਿਲਾਂ ਤੋਂ ਹਰ ਇੱਕ ਸੂਬੇ ਵਿੱਚ ਜਾਰੀ ਕੀਤੀ ਜਾਂਦੀ ਹੈ, ਅੱਜ ਮੀਂਹ ਪਵੇਗਾ, ਅੱਜ ਤੂਫਾਨ ਆਵੇਗਾ।
ਕਿਉਂਕਿ ਲੈਂਡਸਲਾਈਡ ਹੋ ਰਹੀ ਹੈ ਨਾ ਉੱਥੇ ਨਾਲ ਨਾਲ।
ਨਾਰਥ ਈਸਟ ਦੇ ਵਿੱਚ ਤਾਂ ਲੈਂਡਸਲਾਈਡ ਹੋ ਰਹੀ ਹੈ।
ਹੂੰ
ਬਿਲਕੁਲ ਹਾਲਾਤ ਇਸ ਸਮੇਂ ਖਰਾਬ ਨੇ ਉੱਥੇ ਤੇ ਲੋਕ ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ।
ਹੂੰ ਤੇ ਉਧਰ ਦੂਸਰੀ ਕਰੋਨਾ ਜਿਹੜਾ ਆਪਣੇ ਦਿਨ ਪ੍ਰਤੀ ਦਿਨ ਪੈਰ ਪਸਾਰਦਾ ਜਾ ਰਿਹਾ, ਹੁਣ ਕਰੋਨਾ ਦੇ ਜਿਹੜੇ ਅੰਕੜੇ ਨੇ ਉਹ ਵੱਧਦੇ ਜਾ ਰਹੇ ਨੇ ਦੇਸ਼ ਦੇ ਵਿੱਚ।
ਜੀ ਬਿਲਕੁਲ
3900 ਕੁਛ ਜਿਹੜੇ ਨਵੇਂ ਮਾਮਲੇ ਸਾਹਮਣੇ ਆਏ ਨੇ, ਪਹਿਲਾਂ 3000 ਸੀਗੇ, ਹੁਣ 3900 ਕੁਛ ਹੋ ਗਏ ਨੇ, 6 ਮੌਤਾਂ ਹੋ ਗਈਆਂ।
ਜੀ, 6 ਮੌਤਾਂ ਹੋ ਗਈਆਂ ਨੇ ਪਿਛਲੇ 24 ਘੰਟਿਆਂ ਦੇ ਵਿੱਚ, ਤਾਂ ਯਾਨੀ ਕਿ 30 ਤੋਂ ਉੱਪਰ ਹੁਣ ਅੰਕੜਾ ਪਹੁੰਚ ਚੁੱਕਿਆ ਹੈ ਮੌਤਾਂ ਦਾ, ਤੇ ਉੱਥੇ ਹੀ 39, ਜਿਵੇਂ ਤੁਸੀਂ ਜ਼ਿਕਰ ਕੀਤਾ, 3900 ਦੇ ਨੇੜੇ ਐਕਟਿਵ ਮਾਮਲੇ ਨੇ, 3976 ਐਕਟਿਵ ਮਾਮਲੇ ਹੋ ਚੁੱਕੇ ਨੇ, ਯਾਨੀ ਕਿ ਕਰੋਨਾ ਕਾਰਨ ਵੀ ਹੁਣ ਮੌਤਾਂ ਦੀ ਗਿਣਤੀ ਵੀ ਵੱਧ ਰਹੀ ਹੈ।
ਹੂੰ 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 3976 ਐਕਟਿਵ ਮਾਮਲੇ ਹੋ ਚੁੱਕੇ ਨੇ।
ਸਭ ਤੋਂ ਜ਼ਿਆਦਾ ਕੇਰਲ ਵਿੱਚ ਮਾਮਲੇ ਨੇ, ਦੂਜੇ ਨੰਬਰ ਤੇ ਮਹਾਰਾਸ਼ਟਰ ਹੈ। ਇੱਥੇ ਕੁੱਲ ਮਿਲਾ ਕੇ ਇਹਨਾਂ ਦੋਹਾਂ ਸੂਬਿਆਂ ਦੇ ਵਿੱਚ ਹੀ 50% ਜਿਹੜੇ ਮਾਮਲੇ ਆਏ ਕਰੋਨਾ ਦੇ।
50% ਨੇ। ਔਰ ਹੁਣ ਦੋ ਮਾਮਲੇ ਅਹਿਮਦਾਬਾਦ ਦੇ ਵਿੱਚ ਵੀ ਦੇਖੇ ਗਏ ਨੇ, ਜਿੱਥੇ ਇੱਕ ਜਿਹੜੀ 18-19 ਸਾਲ ਦੀ ਇੱਕ ਬੱਚੀ ਸੀਗੀ ਔਰ ਉਹ ਗਰਭਵਤੀ ਵੀ ਸੀਗੀ, ਦੱਸਿਆ ਜਾ ਰਿਹਾ ਵਿਆਹੀ ਹੋਈ ਕੁੜੀ ਸੀ, ਯਾਨੀ ਕਿ ਉਹ ਗਰਭਵਤੀ ਸੀ, ਇੱਕ ਉਹ ਤੇ ਇੱਕ ਔਰਤ ਨੂੰ ਜਿਹੜਾ ਕਰੋਨਾ ਪੋਜ਼ਿਟਿਵ ਪਾਏ ਗਏ ਨੇ।
ਬੱਚੇ ਵੀ ਸ਼ਿਕਾਰ ਹੋ ਰਹੇ ਨੇ।
ਹਾਂ ਹਾਂ
ਬਿਲਕੁਲ, ਤੁਸੀਂ ਜਿਵੇਂ ਬੱਚੇ ਦਾ ਜ਼ਿਕਰ ਕੀਤਾ, ਬੱਚੇ ਜਲਦੀ ਸ਼ਿਕਾਰ ਹੋ ਰਹੇ ਨੇ ਕਿਉਂਕਿ ਉਹਨਾਂ ਨੂੰ ਕੋਈ ਵੀ ਬਿਮਾਰੀ ਹੈ ਉਹ ਜਲਦੀ ਫੜਦੀ ਹੈ, ਤਾਂ ਇਸ ਸਮੇਂ ਜ਼ਰੂਰੀ ਹੈ, ਜੇਕਰ ਕਿਸੇ ਨੂੰ ਵੀ ਖੰਘ ਵਰਗੇ ਉਹ ਲੱਛਣ ਹੋ ਰਹੇ ਨੇ ਕਰੋਨਾ ਵਾਲੇ, ਤਾਂ ਮਾਸਕ, ਕਰਨਾਟਕ ਦੇ ਵਿੱਚ ਤਾਂ ਮਾਸਕ ਲਾਜ਼ਮੀ ਕਰ ਦਿੱਤਾ ਗਿਆ ਹੈ ਇਸੇ ਕਾਰਨ।
ਹੂੰ ਹੂੰ ਕਿਉਂਕਿ ਉਹਨਾਂ ਦਾ ਲੱਛਣ ਹੋ ਰਹੇ ਨੇ। ਹੂੰ ਹੂੰ
ਤੇ ਜਿਹੜੇ ਸਾਊਥ ਦੇ ਸੂਬੇ ਇਸ ਸਮੇਂ ਤੇ ਖਾਸ ਤੌਰ ਤੇ ਕਰਨਾਟਕ, ਕੇਰਲ, ਤਾਮਿਲਨਾਡੂ, ਇਹਨਾਂ ਸੂਬਿਆਂ ਦੇ ਵਿੱਚ ਇਸ ਸਮੇਂ ਮਾਸਕ ਨੂੰ ਲਾਜ਼ਮੀ ਕਰ ਦਿੱਤਾ ਗਿਆ ਜ਼ਿਆਦਾਤਰ ਥਾਵਾਂ ਤੇ।
ਹੂੰ ਹੂੰ
ਤੇ ਉੱਥੇ ਹੀ ਕੋਰੋਨਾ ਨੂੰ ਲੈ ਕੇ ਇੱਥੇ ਇਸ ਸਮੇਂ ਅਲਰਟ ਵੀ ਹੈ, ਪੂਰਾ ਸੂਬਾ ਅਲਰਟ ਤੇ ਹੈ, ਹਸਪਤਾਲਾਂ ਦੇ ਵਿੱਚ ਪੂਰਨ ਤੌਰ ਤੇ ਪ੍ਰਬੰਧ ਕੀਤੇ ਹੋਏ ਨੇ। ਉਹਦੇ ਦੇਸ਼ ਭਰ ਦੇ ਵੱਖੋ-ਵੱਖ ਹਿੱਸਿਆਂ ਤੋਂ ਮਾਮਲੇ ਜੋ ਸਾਹਮਣੇ ਆ ਰਹੇ ਨੇ। ਪੰਜਾਬ ਵਿੱਚ ਅੱਜ ਸਿਹਤ ਮੰਤਰੀ ਦਾ ਵੀ ਬਿਆਨ ਸਾਹਮਣੇ ਆਇਆ ਇਸ ਨੂੰ ਲੈ ਕੇ ਕਿ ਇਹਤਿਆਤ ਵਰਤੀ ਜਾ ਰਹੀ ਹੈ।
ਹੂੰ ਹਾਂ
ਫਤਿਹਗੜ੍ਹ ਸਾਹਿਬ ਅੱਜ ਪਹੁੰਚੇ ਸੀ ਸਿਹਤ ਮੰਤਰੀ, ਤਾਂ ਉੱਥੇ ਇਹ ਕਹਿੰਦੇ ਹੋਏ ਨਜ਼ਰ ਆਏ।
ਹਾਂ, ਡਾਕਟਰ ਬਲਵੀਰ ਸਿੰਘ ਪਹੁੰਚੇ ਸੀ।
ਬਿਲਕੁਲ, ਤਾਂ ਉਹਨਾਂ ਨੇ ਤਾਂ
ਉਹਨਾਂ ਨੇ ਇਹ ਵੀ ਕਿਹਾ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਸਾਡੇ ਵੱਲੋਂ ਸਿਹਤ ਸਹੂਲਤਾਂ ਨੇ ਜਿਹੜੀਆਂ ਉਹ ਪੂਰੇ ਇੰਤਜ਼ਾਮ ਨੇ, ਹਸਪਤਾਲਾਂ ਦੇ ਵਿੱਚ ਪੂਰੇ ਪ੍ਰਬੰਧ ਨੇ।
ਜੀ
ਇਨ ਕੇਸ ਜੇਕਰ ਪੰਜਾਬ ਦੇ ਵਿੱਚ ਕੋਈ ਅਜਿਹੀ ਸਿਚੁਏਸ਼ਨ ਬਣਦੀ ਆ ਤਾਂ ਉਸ ਨੂੰ ਸਾਂਭਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹਨ।
ਜੀ ਬਿਲਕੁਲ, ਬਹੁਤ ਵਧੀਆ ਗੱਲ ਹੈ ਜੇਕਰ ਪੰਜਾਬ ਵਿੱਚ ਵਧੀਆ ਇੰਤਜ਼ਾਮ ਕੀਤੇ ਗਏ ਨੇ।
ਹੂੰ
ਪਹਿਲਾਂ ਹੀ ਬੈੱਡਸ ਦਾ ਪ੍ਰਬੰਧ ਕਰ ਦਿੱਤਾ ਗਿਆ ਸੀ।
ਹੂੰ ਹੂੰ
ਪੰਜਾਬ ਵਿੱਚ ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਸੀ, ਜੋ ਚੰਡੀਗੜ੍ਹ ਪਹੁੰਚੇ ਸੀ, ਮੌਤ ਹੋ ਗਈ ਸੀ, ਤਾਂ ਉਹ ਬੇਹੱਦ ਮੰਦਭਾਗੀ ਗੱਲ ਸੀ।
ਹਾਂ, ਮੌਤ ਹੋ ਗਈ ਸੀ।
ਤੇ ਹੁਣ ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਪੂਰੇ ਦੇਸ਼ ਭਰ ਦੇ ਵਿੱਚ ਵੀ ਅਲਰਟ ਵੀ ਜਾਰੀ ਕੀਤਾ ਗਿਆ ਹੈ ਤੇ ਹਰ ਜਗ੍ਹਾ ਚੈਕਿੰਗ ਵੀ ਕੀਤੀ ਜਾ ਰਹੀ ਹੈ, ਆਈਸੋਲੇਸ਼ਨ ਵੀ ਕੀਤੀ ਜਾ ਰਹੀ ਹੈ। ਤੇ ਕੋਰੋਨਾ ਤੋਂ ਬਚਾਅ ਇਸ ਸਮੇਂ ਤੇ ਬਹੁਤ ਜ਼ਰੂਰੀ ਹੈ, ਕਿਉਂਕਿ ਪਹਿਲਾਂ ਵਾਲਾ ਸਮਾਂ ਸਾਰਿਆਂ ਨੂੰ ਯਾਦ ਹੋਣਾ ਜਦੋਂ ਲੋਕਡਾਊਨ ਲੱਗਿਆ ਸੀ ਤੇ ਉਸ ਸਮੇਂ ਵੱਡੀ ਗਿਣਤੀ ਵਿੱਚ ਲੋਕ ਆਪਣੇ ਪਿੰਡਾਂ ਵੱਲ ਵਾਪਸੀ ਕਰ ਗਏ ਸੀ। ਤਾਂ ਇਸ ਸਮੇਂ ਉਹ ਦੌਰ ਨਾ ਆਵੇ, ਇਸ ਲਈ ਬਚਾਅ ਬਹੁਤ ਜ਼ਰੂਰੀ ਹੈ। ਬਹਰਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।